ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜਨਮ ਅਸ਼ਟਮੀ ਨੂੰ ਲੈ ਕੇ ਦੇਰ ਰਾਤ ਕੁਰਾਲੀ ਵਿਖੇ ਪੁੱਜੇ। ਉਹਨਾਂ ਵੱਲੋਂ ਬੱਸ ਸਟੈਂਡ ਸਥਿਤ ਬਾਲਾ ਜੀ ਸੁੰਦਰੀ ਮੰਦਰ ਵਿਖੇ ਨਤਮਸਤਕ ਹੋਏ। ਇਸ ਮੌਕੇ ਉਹਨਾਂ ਡੇਰਾ ਬਾਬਾ ਗੁਸਾਈਆਂ ਵਾਲੇ ਦੇ ਪ੍ਰਮੁੱਖ ਬਾਬਾ ਧਨਰਾਜ ਗਿਰ ਜੀ ਤੋਂ ਅਸ਼ੀਰਵਾਦ ਲਿਆ। ਕੁਝ ਸਮਾਂ ਰੁਕੇ ਤੇ ਉਹਨਾਂ ਪ੍ਰਵਚਨ ਸੁਣੇ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।
ਲੱਗੀਆਂ ਰੌਣਕਾਂ ਸ਼ਹਿਰ ਕੁਰਾਲੀ ਵਿੱਚ, ਕ੍ਰਿਸ਼ਨਾ ਮੰਡੀ ਕੁਰਾਲੀ। ਪ੍ਰਧਾਨ ਜੀ।
ਅੱਜ ਬਹੁਤ ਹੀ ਪਵਿੱਤਰ ਦਿਨ ਹੈ। ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਭਾਰਤੀਆਂ ਨੂੰ ਅੱਜ ਦੇ ਸ਼ੁਭ ਦਿਨ ਦੇ ਉੱਤੇ ਬਹੁਤ ਵਧਾਈਆਂ। ਅਸੀਂ ਭਾਗਾਂ ਵਾਲੇ ਹਾਂ ਕਿ ਅੱਜ ਇਹ ਦਿਨ ਜਿਹੜਾ ਮਨਾ ਰਹੇ ਹਾਂ ਔਰ ਮੈਨੂੰ ਮੌਕਾ ਮਿਲਿਆ, ਮੈਂ ਕੁਰਾਲੀ ਦੇ ਇਸ ਮੰਦਿਰ ਦੇ ਵਿੱਚ ਆ ਕੇ ਭਗਵਾਨ ਕ੍ਰਿਸ਼ਨ ਨੂੰ ਜਿਹੜਾ ਯਾਦ ਕੀਤਾ। ਸੋ ਮੈਂ ਸੁੱਖਣਾ ਸੁੱਖਦਾ ਕਿ ਪੰਜਾਬ ਚੜ੍ਹਦੀ ਕਲਾ ਚ ਰਹੇ, ਮੇਰਾ ਦੇਸ਼ ਚੜ੍ਹਦੀ ਕਲਾ ਚ ਰਹੇ, ਮੇਰੇ ਭਗਵਾਨ ਦੀ ਸਾਡੇ ਸਾਰਿਆਂ ਦੇ ਉੱਤੇ ਕਿਰਪਾ।